ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਤੇ ਅੱਜ ਮੇਰਾ ਭਰਾ ਮੇਰੇ ਨਾਲ ਆ, ਮੈਨੂੰ ਬਹੁਤ ਖੁਸ਼ੀ ਹੈ। ਮੇਰੀ ਭੈਣ ਵੀ ਮੇਰੇ ਕੋਲ ਆ ਜਾਵੇ। ਮੈਂ ਕਹਿੰਦੀ ਵੀ ਅਸੀਂ ਤਿੰਨੇ ਭੈਣ ਭਾਈ ਰਲ ਜਾਈਏ ਇੱਕ ਵਾਰ। ਮੈਂ ਉਹਨੂੰ ਕਿਹਾ ਵੀ ਇਹਦੀ ਛੁੱਟੀ ਖਤਮ ਹੋਣ ਤੋਂ ਪਹਿਲਾਂ ਤੂੰ ਵੀ ਗੇੜਾ ਮਾਰ ਜਾ, ਮੇਰੇ ਜਿਹੜੀ ਦਿਲ ਦੀ ਚਾਹਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਤੂੰ ਵੀ ਬੁਲਾ ਦੇ ਯਾਰ ਸਾਲਿਆ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਮੇਰੇ ਭਰਾ ਦਾ ਨਾ ਜੀ ਕੜਾ ਹੋ ਗਿਆ ਵਿੰਗਾ, ਤੇ ਇੱਕ ਮੈਂ ਭੇਜਿਆ ਵੀ ਸੀਗਾ ਆਪਣੀ ਭੈਣ ਕੋਲ, ਉਹ ਇਹਦਾ ਛੋਟਾ ਨਿਕਲ ਗਿਆ।
ਅੱਛਾ। ਅੱਛਾ, ਹਾਂ, ਉਹ ਜਿਹੜਾ ਆਪਾਂ ਨੇ ਜਦ ਬਣਵਾਇਆ ਸੀ ਨਾ, ਉਹਦੀ ਵੀ ਵੀਡੀਓ ਬਣੀ ਵੀ ਹੈ।
ਹਾਂ, ਤੇ ਹੁਣ ਆਪਣੇ ਆ ਬੜੀ ਬੜੀ ਆ।
ਹਾਂ।
ਤੇ ਹੁਣ ਮਾੜਾ ਜਿਹਾ ਆਪਾਂ ਨੇ ਜਾਣਾ ਸੁਨਿਆਰ ਦੇ ਵੀ ਉਹ ਕੜਾ, ਮੈਂ ਕਿਹਾ ਵੀ ਜਿਹੜੇ ਸੁਨਿਆਰ ਤੋਂ ਆਪਣੇ ਬਣਵਾਇਆ ਉਹਨੂੰ ਇਹ ਕਹਿ ਕੇ ਵੀ ਇਹਦਾ ਕੜੇ ਦਾ ਨਾਪ ਦਿਆਂ ਮੈਂ ਦੁਬਾਰਾ।
ਹੂੰ। ਹਾਂ, ਚੱਲ ਸੁਨਿਆਰ ਦੇ ਜਾਣਾ।
ਠੀਕ ਆ, ਫੇਰ ਮੈਂ ਆਪਣਾ ਜਾਣਾ ਜੀ ਆਪਣੇ ਸਹੁਰਿਆਂ ਨੂੰ।
ਅੱਛਾ, ਮੈਂ ਜਾਣੀ ਆਪਣੇ ਪੇਕਿਆਂ ਨੂੰ ਜਾਣਾ। ਮੈਂ ਆਪਣੇ ਪੇਕਿਆਂ ਨੂੰ ਜਾਣਾ ਤਾਂ ਆਪਣੇ ਸਹੁਰੇ ਨੂੰ ਜਾਣਾ।
ਹਾਂ
ਹੁਣ ਮੈਂ ਆਪਣੇ ਸਹੁਰੇ, ਤੂੰ ਆਪਣੇ ਪੇਕਿਆਂ।
ਹਾਂ, ਨਹੀਂ ਮੈਂ ਜਾਣਾ ਆਪਣਾ ਉਧਰ ਵੀ ਮੇਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਹੈਗੀਆਂ ਮੈਂ ਭੁਗਤਾ ਕੇ ਆਉਣੀਆਂ।
ਇਹ ਚੱਲ।
ਹੁਣ ਭਰਾ ਕੋਲ ਫੇਰ ਰਹੂੰਗੀ ਆ ਕੇ।
ਨਹੀਂ, ਮੈਨੂੰ ਇਹ ਨਹੀਂ ਸਾ ਚੱਲ ਉਹ ਵੀ ਜ਼ਰੂਰੀ ਆ, ਜਿਹੜੇ ਕੰਮ ਜ਼ਰੂਰੀ ਆ ਤੇ ਜ਼ਰੂਰੀ ਆ। ਹੈਂ, ਇਹ ਇਹਨੂੰ ਜੀ ਇਹਦੇ ਯਾਰ ਦੋਸਤ ਉੱਥੇ ਤੇ ਫੋਨ ਕਰੀ ਜਾਂਦੇ ਆ। ਹੁਣ ਇਹ ਮੈਨੂੰ ਦੱਸ ਕੇ ਹਟਿਆ, ਕਹਿੰਦਾ ਭਾਜੀ ਵੀ ਇੱਧਰ ਪਤਾ ਨਹੀਂ ਕਿਆ ਰੀਤ ਬੱਸ ਪੁੱਤ।
ਮੈਨੂੰ ਫੜਾ ਦੇ, ਮੈਂ ਲਾ ਕੇ ਦੰਨੀ ਟਾਈਮ।
ਚੱਲ ਤੂੰ ਵੀ ਸਤਿ ਸ੍ਰੀ ਅਕਾਲ ਬੁਲਾ ਪਹਿਲਾਂ। ਸੱਤ ਚੱਲ ਫਿਰ ਨਾ ਬੁਲਾ ਫਿਰ ਤੇ ਐਂ ਪਰਨ ਹੋ ਕੇ ਬਹਿ ਜਾ ਆਰਾਮ ਨਾਲ।
ਆ ਮਾਮਾ ਨਾਨਾ ਕੀ ਕਹਿੰਦਾ ਪੁੱਛ ਕੇ ਆ। ਨਾਨਾ ਟੌਫੀਆਂ ਖਾ ਲਿਆ ਤੇਰੀਆਂ ਸਾਰੀਆਂ, ਮੂੰਹ ਧੋ ਕੇ ਆ।
ਇਹ ਆ ਨਾ ਜਿਹੜਾ Song ਆ ਜੀ ਉਹਦਾ ਇੱਕ ਕਰਨਵਰ ਗਰੇਵਾਲ ਦਾ ਗਾਣਾ ਜੀ ਸੇਕ, ਉਹ ਮਤਲਬ ਜਿਹੜੇ ਆਪਣੀਆਂ ਰੂਹਾਂ ਵਿਛੜ ਜਾਂਦੀਆਂ ਉਹਨਾਂ ਦੇ ਕੋਈ ਫੋਟੋ ਪਰ ਲਾ ਦਿੰਦਾ ਤੇ ਕੋਈ ਉਹਦੇ ਪਰ ਲਾ ਦਿੰਦਾ। ਹੁਣ ਸਾਡੇ ਇੱਥੇ ਘਰ ਦੇ ਵਿੱਚ ਕਈ ਦਿਨ ਹੋ ਗਏ ਨਾ ਜੀ ਇਹ ਚੱਲਦਾ ਸੀ ਆਹ ਸਿਸਟਮ ਵੀ ਇਹਦੀ ਸੰਦੀਪ ਦੀ ਭਰਜਾਈ ਵਿਚਾਰੀ ਜਿਹੜੀ ਸੰਸਾਰਕ ਯਾਤਰਾ ਪੂਰੀ ਕਰਕੇ ਗਈ, ਵੀ ਉਹਦੇ ਕਰਕੇ ਉਹ ਗਾਣਾ ਦਾ ਬਹੁਤ ਇਹਨੇ ਵੀ ਰੀਲਾਂ ਜੀ ਬਣਾ ਕੇ ਵਿਚਾਰੀ ਨੇ ਫੇਸਬੁੱਕ 'ਤੇ ਪਾਈਆਂ ਤੇ ਇੱਦਾਂ।
ਉਹ ਬਾਹਰ ਲੈ ਜਾ, ਬਾਹਰ ਲੈ ਜਾ, ਬਾਹਰ ਲੈ ਜਾ, ਉੱਥੇ ਮਾਰੂਗਾ।
ਚਲੋ ਉਹ ਗਾਣਾ ਸਭ ਤੋਂ ਮੂਹਰੇ ਜਾਂ ਫੇਸਬੁੱਕ ਖੋਲ੍ਹਦੇ ਜਦੇ ਆ ਜਾਂਦਾ ਮੂਹਰੇ ਗਾਣਾ, ਭੁੱਲਣੇ ਨਹੀਂ ਸੌਖੇ ਜਿਹੜੇ।
ਹੁਣ ਐ ਐ ਆ ਵੀ ਮੈਨੂੰ ਭਰਾ ਦੇ ਆਉਣ ਦੀ ਵੀ ਖੁਸ਼ੀ ਆ, ਪਰ ਮੈਨੂੰ ਮੇਰੇ ਭਾਬੀ ਦੇ ਜਾਣ ਦਾ ਵੀ ਬਹੁਤ ਦੁੱਖ ਆ।
ਉਹ ਤਾਂ ਹੈਗੀ ਉਹ ਸਾਰਿਆਂ ਨੂੰ ਆ। ਉਹਨੇ ਫੇਰ ਚਲਾ ਲਿਆ ਯਾਰ, ਕਿਆ ਕਰਾਂ ਹੁਣ।
ਉਹ ਮੈਂ ਕਿਆ ਕਰਾਂ ਜੀ, ਤੇਰੇ ਨਿਆਣੇ ਆ, ਤੇਰੇ ਤੇ ਗਏ ਆ,
ਹਾਂ, ਮੇਰੇ ਤੇ ਤਾਂ ਗਏ ਆ ਹੁਣ ਉਹਨਾਂ ਦੇ ਚੱਕਰ ਆ, ਕਹਿਣਾ ਮੰਨਣਾ ਹੀ ਨਹੀਂ ਹੈਗਾ ਇਹਨਾਂ ਨੇ।
ਕਹਿਣਾ ਹੀ ਨਹੀਂ ਮੰਨਦੇ ਮੇਰਾ
ਇਹ ਬਸ ਜਵਾਕ ਜਿਹੜੇ ਸਾਡੇ ਨਾ, ਬਸ ਇਹਨਾਂ ਦਾ ਕਿਆ ਕਰੀਏ ਹੀਲਾ, ਕੋਈ ਹੀਲਾ ਨਹੀਂ ਹੈਗਾ ਇਹਨਾਂ ਦਾ।
ਇੰਨਾ ਕੁ ਬਹੁਤ।
ਹਾਂ,
ਡੈਡੀ ਨੂੰ ਪੁੱਛਦੀ ਆ ਨਿਆਣਿਆਂ ਦਾ ਕਿਆ ਹੀਲਾ ਕਰਨ।
ਡੈਡੀ ਨੇ ਕਿਆ ਹੀਲਾ ਕਰਨਾ, ਡੈਡੀ ਨੇ ਤਾਂ ਹੁਣ ਕਿਹਦੀ ਤਾਰ?
ਤੁਹਾਡੀ ਤਾਰ ਕਿੱਥੇ ਆ?
ਮੇਰੀ ਤਾਰ? ਮੈਂ ਤਾਂ ਬਿਨਾਂ ਤਾਰ ਤੇ ਚਾਰਜ ਹੋ ਜਾਂਦਾ।
ਆ ਮੇਰਾ ਭਰਾ ਹੀ ਮੇਰੇ ਡੈਡੀ ਨੂੰ ਕੋਟੀ ਲੈ ਕੇ ਆਇਆ,
ਆਹ ਮੇਰੇ ਵਾਸਤੇ ਕਿਲੋ ਬਦਾਮ ਲੈ ਕੇ ਆਇਆ ਜੀ। ਹਾਂ, ਕਿਲੋ ਕਿਲੋ ਲੈ ਕੇ ਆਇਆ ਪਿਸਤਾ।
ਕਿਲੋ ਮਾਖੋ ਲੈ ਕੇ ਆਇਆ ਪਿਸਤਾ। ਤੁਹਾਡੇ ਵਾਸਤੇ ਹੈ, ਸਾਰਿਆਂ ਵਾਸਤੇ ਹੈ,
ਹੋਰ ਕਿ ਹਾਂ ਹਾਂ ਆ ਵੀ ਬੋਲ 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 ਛੇਤੀ ਬੋਲ।
ਤੁਹਾਡੇ ਵਾਸਤੇ ਹੀ ਹੈ ਜੀ।
ਸਾਰਿਆਂ ਵਾਸਤੇ ਕਹੀਦਾ ਹੁੰਦਾ।
ਨਾ ਨਾ ਮੇਰੇ ਵਾਸਤੇ ਆਓ।
ਇਹਨਾਂ ਨੇ ਕੱਲਿਆਂ ਨੇ ਦਾਬਾ ਮਾਰ ਲੈਣਾ।
ਹਾਂ, ਅੱਗੇ ਕਿੰਨੇ ਕੁ ਕਿੱਲੇ ਨੇ ਖਾਧੇ ਮੈਂ ਜਿਹੜੇ ਹੁਣ ਖਾ ਲੈਣੇ।
ਅੱਛਾ ਇਹ ਤੇਰਾ ਫੋਨ ਤਾਂ
ਤੂੰ ਆਪਣੇ ਵਾਲਾ ਚੱਕ ਆ ਪਿਆ ਤੈਨੂੰ ਆ। ਇਹਨੂੰ ਸੰਦੀਪ ਨੂੰ ਫੋਨ ਦੇ ਦਿੱਤਾ ਜੀ ਆ ਇੱਕ ਗਿਫਟ।
ਵਧੀਆ, ਕੋਈ ਨਾ, ਠੀਕ।
ਨਾ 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 ਠੀਕ ਹੈ, ਪਿਆਰ ਨਾਲ ਜੋ ਮਿਲ ਗਿਆ, ਪਰ ਇਹਦਾ ਸਿਰ ਮੱਥੇ।
ਸਿਰ ਮੱਥੇ।
ਮੈਂ ਚੱਕ ਕੇ ਆਲੇ ਲੱਗੀ ਹੋਈ।
ਓਹੋ,
ਨਵੇਂ ਨੂੰ ਹੱਥ ਪਾ ਲਿਆ ਤਾਂ ਪੁਰਾਣੀ ਦੀ ਜਗ੍ਹਾ
ਬਸ ਵੀ ਹੋ ਜਾਂਦੀ ਹੁੰਦੀ ਆ।
ਹੋਰ ਚੱਕਰ ਖੜਾ ਕਰਤਾ ਤਾ ਉਹਦਾ।
ਡੈਡੀ ਨਾ ਲੱਗੇ ਹੋਏ।
ਚੱਲ ਨਹਾਉਣਾ ਵੀ ਜ਼ਰੂਰੀ ਆ। ਉਹ ਆ ਟੀ ਸ਼ਰਟ ਆ ਉਤਾਰ ਇਹਦੇ। ਇਹ ਕਹਿੰਦਾ ਜੀ ਚਲੋ ਵੈਸੇ ਸਾਰਿਆਂ ਨੂੰ ਇੱਦਾਂ ਹੀ ਕਰਨਾ ਚਾਹੀਦਾ ਵੀ ਜਿਹੜਾ ਆਪਾਂ ਕੱਪੜਾ ਖਰੀਦਦੇ ਹਾਂ ਉਹਨੂੰ ਧੋ ਕੇ, ਇਹ ਤਾਂ ਇਹਦੇ ਨੇਫਾ ਜਿਹਾ ਗਿੱਲਾ ਵੀ ਉਹ ਤੋਂ ਬਾਅਦ ਪਾਉਣਾ ਚਾਹੀਦਾ।
ਅਸੀਂ ਨਾ ਮੈਂ ਪਲਾਸਟਿਕ ਕੱਢਤੀਆਂ ਤੀਆਂ, ਫਿਰ ਐਲਰਜੀ ਜੀ ਨਾ ਹੋ ਜਾਵੇ।
ਹਾਂ, ਅਲਰਜੀ ਤਾਂ ਪਹਿਲੇ।
ਉਹ ਸਿੱਲੀਆਂ ਸਿੱਲੀਆਂ ਅੰਦਰ ਸੋਫੇ ਤੇ ਹੀ ਪਾ ਦਿੰਦੀ ਆ, ਰੰਗ ਉੜ ਜਾਣਾ ਨਾ।
ਹਾਂ, ਇਹਨਾਂ ਦਾ ਧੁੱਪ ਬਹੁਤ ਤੇਜ਼ ਆ। ਗੱਡੀ ਦੇ ਵਿੱਚ ਹਾਲਾਤ ਦਿਖਾਵਾਂ ਜੀ ਤੁਹਾਨੂੰ, ਗੱਡੀ ਦੇ ਵਿੱਚ ਇਹਨੇ ਧੁੱਪ ਨੇ ਕਿਆ ਹਾਲਾਤ ਕਰਿਆ। ਇੱਕ ਮਿੰਟ, ਵਾਹਿਗੁਰੂ ਸਤਨਾਮ। ਖੁੱਲੀ ਆ। ਹਾਂ, ਗੱਡੀ ਦੇ ਵਿੱਚ ਇੰਨੀ ਗਰਮੈਸ਼ ਹੋ ਗਈ ਜੀ, ਜਿਹੜਾ ਆਹ ਇਹਦੇ ਉੱਪਰ ਡੈਕ ਦੇ ਉੱਪਰ ਆ ਲੱਗਿਆ ਵਾ ਤਾਂ ਪਲਾਸਟਿਕ ਵਾਲਾ, ਇਹ ਸਾਰੇ ਦੇ ਹਾਲਾਤ ਦੇਖੋ ਕਿਹੋ ਜਿਹੇ ਹੋਏ ਪਏ ਆ। ਹੁਣ ਗੱਡੀ 'ਚ ਬਹਿਣਾ, ਹਾਏ ਸੇਕ ਵੱਜਦਾ ਗੱਡੀ 'ਚ ਤੇ। ਇਹਨੂੰ ਖੁੱਲ੍ਹੀ ਕਰੋ। ਇਹਦੀ ਗੱਡੀ ਦੀ ਵਿਚਾਰੇ ਦੀ ਦਸ਼ਾ ਨਿਆਣਿਆਂ ਨੇ ਸਾਡਿਆਂ ਨੇ ਬੁਰਾ ਹੀ ਹਾਲ ਆ। ਗੱਡੀ ਘਰ ਤੇ ਬਾਹਰ ਖੜਨ ਦੇ ਛੱਤ ਤੋਂ ਬਾਹਰ ਨਾ, ਮੈਂ ਕਹਿੰਦਾ ਗੱਡੀ ਦੀ ਲਾਈਫ ਜੇ ਪੰਦਰਾਂ ਸਾਲ ਦੀ ਤਾਂ ਸੱਤ ਸਾਲ ਦੀ ਹੋ ਰਹਿ ਜੂਗੀ ਜੇ ਧੁੱਪ 'ਚ ਖੜਦੀ, ਜਿਵੇਂ ਜਿਵੇਂ ਉਰੇ ਖੜੀ ਹੈ। ਘਰ 'ਚ ਤਾਂ ਬਹਿੰਦੀ ਸਾਰੇ ਏਸੀ ਚਲਾ, ਠੰਡੀ ਹਵਾ। ਇੱਥੇ ਤਾਂ ਜ- ਜਿੰਨੇ ਨੂੰ ਖਮਾਣੋਂ ਪਹੁੰਚਣਾ ਨੇ ਥੋੜ੍ਹੀ ਜਿਹੀ ਠੰਡੀ ਕਰ ਲੱਗਦਾ ਕਿ ਵਿਚਾਰਾ ਏਸੀ ਇੰਨੇ ਨੂੰ ਖਮਾਣੋਂ ਪਹੁੰਚ ਜਾਂਦੇ ਆ। ਹਾਏ ਸਤਨਾਮ।
ਪਾਣੀ ਪਾਇਆ, ਦੋ ਪੱਖੇ ਲਿਆਂਦੇ ਤੇ।
ਚਲੋ ਨਾ ਕਿਆ ਹਾਲਾਤ ਕਰੇ ਵੀ ਇਹਨੂੰ ਘਰ ਜਾ ਕੇ ਵੈਕਿਊਮ ਕਲੀਨਰ ਕਰਨਾ ਪੈਣਾ। ਖਾ ਖਾ ਕੇ ਵਿੱਚੇ ਰੱਖੀ ਜਾਂਦੇ ਸਮਾਨ ਦਾ ਪਤਾ ਨਹੀਂ ਸਬਜ਼ੀ ਦੇ ਬਾਜੇ ਨੂੰ ਕਾਦਾ ਕਾ ਲਾਉਣੀ ਹੈ। ਮੈਂ ਕਹਿੰਦਾ ਜੇ ਕੋਈ ਟੈਕਸੀ ਟੁਕਸੀ ਕਿਰਾਏ ਪਰ ਕਰਕੇ ਲੈ ਜਾਈਏ ਅਸੀਂ ਕਿਤੇ ਨੂੰ, ਉਹਦਾ ਬੰਦਾ ਮੁੜ ਕੇ ਕਦੇ ਆ ਵੀ ਨਾ ਸਾਡੇ। ਇਹ ਕਹਿਣਾ ਇਹ ਕਿੱਦਾਂ ਦੇ ਬੰਦੇ ਆ ਇਹ। ਸਤਨਾਮ। ਗੱਡੀ ਪਰ ਪਹਿਲਾਂ ਨਾ ਮੋਟਰ ਚਲਾ ਕੇ ਇੱਕ ਵਾਰ ਪਾਣੀ ਮਾਰਦਾ, ਸਫਾਈ ਕਰ ਦੇਵਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ,
ਡਿੱਗੀ ਖੋਲਿਓ।
ਡਿੱਗੀ ਤਾਂ ਮੈਂ ਖੋਲ ਦਿੰਦਾ, ਤਾਂ ਹਜੇ ਮੱਥਾ ਟੇਕਣ ਜਾਣਾ, ਹਜੇ ਰੱਖ ਦੇ ਇਹਨਾਂ ਨੂੰ।
ਇਹ ਰੱਖ ਦੇ।
ਉਹ ਬੈਗ ਰੱਖ ਦੇ ਜੇ ਉੱਧਰ ਰੱਖ ਦੇ ਬਸ। ਆ ਪੀ ਪੀ ਕੇ ਦੁੱਧ ਇਹ ਬੋਤਲਾਂ ਮੇਰੇ ਉੱਧਰ ਮੇਰੇ ਵਾਲੀ ਸਾਈਡ। ਨਾਲੇ ਮੈਂ ਮਿੱਠਾ ਪੀਂਦਾ ਨਹੀਂ ਜੀ, ਤੁਹਾਨੂੰ ਪਤਾ।
ਤੁਸੀਂ ਪੀਨੇ ਐ, ਪੀਨੇ ਐ, ਪੀਨੇ ਐ।
ਫਸ ਗਿਆ ਮੈਂ, ਫਸ ਗਿਆ ਮੈਂ, ਵਾਹ ਵੇ ਫਸ ਗਿਆ। ਆ ਪਿਆ ਇੱਥੇ, ਕਿਸੇ ਨੂੰ ਦੇ ਦੀ ਇਹਨੇ ਕਿਸੇ ਜੇ ਫੁੱਟ ਗਈਆਂ ਇਹ।
ਭਾਜੀ ਬਹੁਤ ਕੁਛ ਪਿਆ ਦੇਣ।
ਹਾਂ, ਜਿਹੜਾ ਤੇਰਾ ਉਹ ਵੀ ਪਿਆ ਨਾ ਕਬਾੜ ਕੱਢਿਆ ਵਾ ਰੰਗ ਰੁੰਗ ਵਾਲਾ,
ਹਾਂਜੀ, ਬਹੁਤ ਕੁਆੜ ਪਿਆ।
ਕੱਢ ਆਪਣੇ ਹੈਂਡ ਪੰਪ ਨੂੰ ਬਾਹਰ ਨੂੰ, ਚੱਲੀਏ ਫਿਰ ਅਸੀਂ ਵੀ ਜਾਣਾ।
ਕਰਦੇ ਹਾਂ ਜੀ, ਕਰਦੇ।
ਹਾਂ, ਹੈਂਡ ਪੰਪ ਨੂੰ ਕਿਹਾ ਚੱਲ ਭਾਈ ਚੱਲੀਏ ਖਮਾਣੋ ਸ਼ਹਿਰ ਨੂੰ। ਕਿਆ ਕਰਨਾ ਤਾਂ ਉਹ ਮੈਂ ਗੱਡੀ ਪਰ ਪਾਣੀ ਮਾਰਨਾ ਤਾਂ। ਹਾਂ ਪੁੱਤ, ਹੂੰ ਕਿਆ ਹੋ ਗਿਆ?
ਲਾਈਟ ਨਹੀਂ ਹੈ ਹੁਣ। ਹਾਂ। ਕਿਆ?
ਪਾਪਾ ਲੁਕੋ ਲੁਕੋ।
ਕਿਆ ਕਰਨਾ ਲੁੱਕ ਕੇ? ਜਾਂ ਤੂੰ ਕਹਿਣਾ ਨਹੀਂ ਮੰਨਦੀ ਨਾ, ਫਿਰ ਮੈਨੂੰ ਗੁੱਸਾ ਆ ਜਾਂਦਾ ਹੁੰਦਾ ਤੇਰੇ ਪਰ। ਇਹ ਪਾਣੀ ਪੁੱਤ ਕਾਹਦੇ ਵਾਸਤੇ ਚੱਕਦੀ? ਕਿਆ ਕਰਨਾ ਤਾਂ ਦੇ ਲੈ, ਤੈਨੂੰ ਮੈਂ ਰੋਕਦਾ।
ਪਾਪਾ ਪਾਣੀ ਨਹੀਂ ਮਾਰਨਾ।
ਹਾਂ,
ਸਾਸ ਕਹਿੰਦੇ।
ਅੱਛਾ, ਗੱਡੀ ਪਰ ਪਾਣੀ, ਐ ਕਿ ਪਾਣੀ ਨਾਲ ਕਿਆ ਬਣਨਾ ਪੁੱਤ? ਗੱਡੀ ਦੇ ਪਰ ਆਪਾਂ ਨੇ ਮੋਟਰ ਚਲਾ ਕੇ ਪਾਈਪ ਨਾਲ ਪਾਣੀ ਮਾਰਨਾ ਤਾਂ ਹੋ ਕਿਆ ਕਹਿੰਦੇ ਇਹਦੇ ਨਾਲ ਵੀ ਨੀ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਨਹੀਂ ਬੱਦੀ ਇਹਦੇ। ਪੈਸੇ ਕਰਾਉਣੇ ਆ, ਉੱਪਰ ਨੂੰ ਬੋਲੇਗਾ।
ਕਿਆ ਹੋ ਗਿਆ? ਹੌਲੀ ਬੋਲਿਆ ਕਰ ਯਾਰ ਤੂੰ।
ਨਾ ਇਹ ਕਹਿੰਦਾ ਵੀ ਬੈਂਕ ਚੋਂ ਪੈਸੇ ਕਢਾਉਣੇ ਨੇ, ਏਟੀਐਮ ਨਹੀਂ ਆਇਆ।
ਤਾਂ ਏਟੀਐਮ ਦਾ ਵੀ ਮੈਂ ਹੁਣ ਲਾ ਦੂੰ ਬੈਂਕ ਵਾਲਿਆਂ ਦੀ ਤਾਂ। ਚਲੋ ਮੈਂ ਹੁਣ
ਨਾਲੇ ਉਹ ਪਤਾ ਕਰਕੇ ਫਿਰ ਇਹਨੂੰ ਏਟੀਐਮ ਕਢਾ ਕੇ ਦੇ ਦਿਓ ਬਿੰਦਰ ਨੂੰ।
ਏਟੀਐਮ, ਚੱਲ ਬੈਂਕ ਵਾਲਿਆਂ ਨਾਲ ਮੈਂ ਕਰਦਾ ਗੱਲ, ਕਰ ਤੈਨੂੰ ਦਿੰਦੇ ਏਟੀਐਮ ਉਹ। ਹੱਦ ਹੋ ਗਈ ਯਾਰ, ਦਸ ਲੱਖ ਰੁਪਇਆ ਖਾਤੇ 'ਚ ਪਿਆ ਹੋਵੇ, ਏਟੀਐਮ ਨਾ ਦੇਵੇ। ਆ ਗਿਆ ਲੋਟ ਕੰਮ।
ਚੱਪਲਾਂ ਤੇ ਬੁਰਸ਼ ਮਾਰਨੇ ਵਾਲਾ।
ਉਹ ਯਾਰ ਢੋਲ ਕਟਵਾ ਦੇ।
ਨਾ ਬੈਂਕ 'ਚ ਪਏ ਤਾਂ ਨਹੀਂ ਕਿ ਕੁਝ ਵੀ ਹੁੰਦਾ, ਜੇ ਘਰ ਕਹੂੰਗਾ ਫੇਰ ਹੈ।
ਜੇ ਏਟੀਐਮ ਕਾਰਡ ਹੈਗਾ, ਕੁਛ ਮਰਜ਼ੀ ਕਰਵਾ ਲਓ।
ਉਹ ਹਾਂ, ਉੱਥੇ ਤਾਂ ਚਾ ਮੈਂ ਕਿਹਾ ਤਾਂ ਵੀ ਗੱਡੀ ਪਰ ਪਾਣੀ ਮਾਰਨਾ, ਤਾਂ ਕਿਹਾ ਤਾਂ ਲਾਈਟ ਭੱਜ ਗਈ ਹੈ, ਚੱਕ ਕੇ ਲਿਆ ਗੱਡੀ ਪਰ ਪਾਣੀ ਮਾਰਨੇ ਨੂੰ।
ਆ ਬੋਤਲ ਕਿੱਥੇ ਤੇ ਲਿਆਈ ਆ? ਬੋਤਲ।
ਟਾਕੀਆਂ ਸਾਲੀਆਂ ਫੇਰ ਬੰਦ ਹੋ ਗਈਆਂ ਸਾਰੀ, ਗੱਡੀ ਅੱਗ ਵਰਗੀ ਹੋਈ ਪਈ ਹੈ।
ਨਹੀਂ, ਇੰਨੇ ਉਰੀਏ ਨਿਕਲੇ ਬਾਹਰ।
ਆ ਵੀ ਪੰਗਾ ਇਦਾਂ ਸੀਸਾ ਵੀ ਤੜਕ ਜਾਂਦਾ ਜਿਹੜੇ ਹਿਸਾਬ ਨਾਲ ਗਰਮੈਸ਼ ਹੋਈ ਵੀ ਗੱਡੀ ਦੇ ਵਿੱਚ। ਸੰਦੀਪ, ਸੱਚੀਓ ਭੱਜ ਗਈ ਲਾਈਟ ਯਾਰ?
ਹਾਂਜੀ, ਮੈਂ ਝੂਠ ਬੋਲਣਾ ਦੱਸ।
ਉਹ ਐਨੇ ਹੁਣ ਹੁਣ ਪਤਾ ਕਿਆ ਚੱਕਰ ਹੋਣਾ ਹੁਣ? ਹੁਣ ਗੱਡੀ ਅੱਗ ਵਰਗੀ ਹੋਈ ਪਈ ਹੈ। ਗੱਡੀ ਦੇ ਵਿੱਚ ਬਹਿ ਕੇ ਹੁਣ ਐਂ ਸੋਚ ਲਓ ਵੀ ਤੁਸੀਂ ਆਬੂ ਧਾਬੀ ਜੇ ਫਿਰਦੇ ਆ।
ਲੈ ਪਿੰਦਰ, ਉਹ ਪਾਣੀ ਦੀ ਬੋਤਲ ਉਹ ਫੜ।
ਕਿਆ ਹੋ ਗਿਆ? ਪਾਣੀ ਤਾਂ ਮੈਂ ਵੀ ਪਾਣੀ ਵੀ ਦੇ, ਇੱਕ ਬੋਤਲ ਮੈਨੂੰ ਵੀ ਦੇ ਦੇ। ਹੂੰ।
ਗੁਰੂ ਤਾ ਗੁਰੂ ਤਾ।
ਵਾਹਿਗੁਰੂ, ਦੇਖਿਆ ਘਰ ਦੇ ਵਿੱਚ ਰੌਣਕ, ਫਰਿੱਜ ਭਰ ਗਿਆ ਇਹਦੇ ਆਉਣ ਨਾਲੇ।
ਹੂੰ,
ਫਰਿੱਜ ਨੂੰ ਸਾਹ ਨਹੀਂ ਹੁਣ, ਫਰਿੱਜ ਛੋਟਾ ਲੱਗਣ ਲੱਗ ਗਿਆ ਇੰਨੇ 'ਚ ਵੀ ਫਰਿੱਜ ਛੋਟਾ ਹੋਣਾ ਇਹ।
ਗਲੀ ਗਲੀ ਗਲੀ। ਮੈਂ ਠੰਡਾ ਦੇ
ਹਾਂ, ਚੱਲੀਏ ਫਿਰ ਹੁਣ।
ਚਲੋ।
ਦੋ ਆਲੋ।
ਲੈ
ਮੈਂ ਦੋ ਬੋਤਲਾਂ ਲੈ ਲਈ।
ਨਹੀਂ ਪੁੱਤ, ਪੀਣਾ ਇਹ
ਇੱਕ ਲੈਣੀ ਤਾਂ ਨਾ ਮਾਮੇ ਨੂੰ ਦੇਣੀ।
ਇਹ ਨਹੀਂ ਜਾਂਦੇ ਜੀ ਖਵਾਣੋਂ ਨੂੰ। ਆ ਕਰੀ ਇੱਕ ਇੱਕ ਮਿੰਟ, ਇਹ ਕਿਹੜੀ ਕੰਪਨੀ ਦੇ ਬੂਟ ਆ ਤੇਰੇ? ਹੈਂ? ਇਹਦਾ ਵੀ ਤਸਮੇ ਹੋਰੇ ਪਾਸੇ ਨੂੰ ਦੇਖੀ, ਇੱਕ ਮਿੰਟ ਘੁਮਾਈ ਇਹਨਾਂ ਨੂੰ।
ਐਡੀ ਰਾਤ ਦੇ,
ਇਹਦਾ ਹੋਰੇ ਪਾਸੇ ਨੂੰ ਟਾਈਟ ਟੂਟ ਜਿਹਾ ਕਰੀ ਜਾਂਦਾ ਇਹਨਾਂ ਨੂੰ। ਹਾਂ,
ਐਡੀ ਰਾਤ ਦੇ।
ਦੇਖੀ ਟੁੱਟੇ ਤਾਂ ਨਹੀਂ ਗਿਆ?
ਨਹੀਂ,
ਹਾਂ, ਮੈਨੂੰ ਤਾਂ ਐ ਲੱਗਿਆ ਮੈਂ ਕਿਤੇ ਸਾਲੀ ਮੇਰੀ ਨਜ਼ਰ ਹੈ ਕਿਤੇ ਮੇਰੀ।
ਤੁਹਾਡੇ ਆਉਂਦੇ ਆ, ਤੁਹਾਡੇ ਆਉਂਦੇ ਖੋਲ ਲੈਂਦੇ ਆ।
ਹੈਂ? ਨਾ ਨਾ, ਮੈਂ ਨਹੀਂ ਆ ਆ ਮੈਂ ਇਹਦੀਆਂ ਇਹਦੀਆਂ ਚੱਪਲਾਂ ਖੋਲੀਆਂ, ਚੱਪਲਾਂ ਸਾਲੀਆਂ ਬਹੁਤ ਵਧੀਆ ਇਹ।
ਮੈਂ ਤਾਂ
ਇਹ ਤਾਂ ਐਂ ਜਿਹੜਾ ਸਾਲਾ ਗੱਦਿਆਂ ਪਰ ਤੁਰਦੇ ਹੁੰਦੇ ਆ।
ਇਟਲੀ ਵਾਲੀ ਆ।
ਮੈਂ ਤਾਂ ਹੀ ਕਹਿੰਦਾ ਜਿਹੜੀ ਮੇਰੀ ਧਰਤੀ ਹਿੱਲਦੀ ਆ, ਇਹਨਾਂ ਨੇ ਅੱਧੀ ਕਵਰ ਕਰੀ ਪਈ ਆ ਹੁਣ।
ਤਾਈ ਤਾਂ ਮੈਂ ਲੈ ਗਿਆ ਤਾਂ
ਹਾਂ, ਫਿਰ ਆਪਾਂ ਇਹੀ ਲੈ ਕੇ ਆ, ਰੱਖ ਲਓ ਬਾਈ।
ਹੋਰ ਕਿਆ ਦੇਤੀ ਆ ਇਹਨੂੰ। ਐਸ਼ ਕਰੋ ਐਸ਼, ਸਾਡੇ ਨਾਲ ਰਹੋਗੇ ਤਾਂ ਐਸ਼ ਕਰੋਗੇ, ਜ਼ਿੰਦਗੀ ਦੇ ਸਾਰੇ ਮਜ਼ੇ ਕੈਸ਼ ਕਰੋਗੇ।
ਮੈਂ ਤੇਰੇ ਬੋਤਲ ਲੈ ਕੇ ਆਈ ਸੀ ਪਾਣੀ ਵਾਲੀ, ਫੜ ਲਾ ਹੱਥ 'ਚ।
ਇਹਨੇ
ਹੋ ਗਿਆ ਦੇਖਿਆ ਕਮਰੇ 'ਚ ਏਸੀ ਚੱਲਣ ਕਰਕੇ ਨਾ ਕਮਰੇ ਦੇ ਵਿੱਚ ਠੰਡਾ ਹੀ ਰਹਿੰਦਾ ਕਮਰਾ ਹੁਣ।
ਤੁਸੀਂ ਬੋਤਲ ਪਾਣੀ ਦੀ ਪੀਤੀ ਕਿਤੇ ਪੀ ਲਈ ਸਾਰੀ?
ਆ ਪਈ ਹੈ ਜੀ, ਲੋ ਲਓ ਲੋ ਜੀ,
ਖਾਲੀ ਕਰ ਆ ਪਰਸ ਲੈ ਲੈ, ਅੱਜ ਪਰਸ ਨਹੀਂ ਚੱਕਣਾ ਘਰ ਵਾਲੇ ਨਾਲ।
ਪੰਜ ਸੌ ਕਿਆ ਚੱਕਣਾ।
ਬੱਲੇ, ਅੱਗੇ ਤਾਂ ਤੂੰ ਪਰਸ ਲੈ ਕੇ ਜਾਂਦੀ ਆ।
ਚੱਕ ਲਾ, ਪਤਾ ਤਾਂ ਲੱਗੇ ਵੀ ਘਰ ਵਾਲਾ ਬਾਹਰ ਤੇ ਆਇਆ।
ਪਰਸ ਨਵਾਂ ਇਹਨਾਂ ਕਿਹਾ ਤਾਂ ਲਿਆ ਕੇ ਆਉਂਗਾ, ਦੇ ਕੇ ਨਹੀਂ ਆਇਆ ਕੁਛ ਵੀ।
ਟਾਂ ਟਾਂ ਟਾਂ।
ਚੱਲ ਕੋਈ ਨਾ, ਜਾ ਇਹ ਚੰਡੀਗੜ੍ਹ ਚੱਲਾਂਗੇ ਇਹਦੇ ਨਾਲ।
ਐ ਕਰਦੇ ਆ, ਚੱਲ ਆਪਾਂ ਪੈਸੇ ਕਢਾ ਕੇ ਪਰਸੇ ਦਵਾਵਾਂ ਗਿਆਰਾਂ ਸੌ ਦਾ।
ਨਾ ਨਾ, ਉਹ ਤਾਂ ਮੇਰਾ ਹੀ ਹੋਰ।
ਤੇਰੀ ਜਾਨ ਨੂੰ ਪਰਸਾਂ ਦਾ ਘਾਟਾ, ਇੰਨਾ ਸੋਹਣਾ ਪਰਸਾ। ਮੈਂ ਇੱਕ ਦਿਨ ਪਹਿਲਾਂ ਵੀ ਇਹਦੀ ਤਾਰੀਫ ਕਰੀ ਤੀ, ਬਹੁਤ ਸੋਹਣਾ ਪਰਸ, ਭਾਗਾਂ ਵਾਲਾ ਪਰਸ ਆ।
ਤਾਰੀਫ
ਪੈਸੇ ਪਤਾ ਕਿੰਨੇ ਹੋਣੇ ਇਹਦੇ ਚ? ਐਨੇ ਮੇਰੇ ਕੋਲ ਨਹੀਂ ਹੋਣੇ ਜਿੰਨੇ ਇਹਦੇ ਚ।
ਤਾਰੀਫ ਵੀ ਕਰੀ ਤੀ ਤੁਸੀਂ, ਇੱਕ ਗੱਲ ਵੀ ਕਹੀ ਤੀ ਵੀ ਸੰਦੀਪ ਪਾ ਬਹੁਤ ਪਰਸ ਹੈ, ਇੱਕ ਮੈਨੂੰ ਦੇ ਦੇਵੇ।
ਹਾਂ, ਉਹ ਦੇ, ਦੇ ਦੂੰਗਾ, ਬ- ਜਵਾਨ ਰਹੀ ਜਿੱਦਣ ਤੂੰ ਮਾਲਾ ਤੈਨੂੰ ਪਰਸ ਮਿਲੂਗਾ। ਜਾ ਤੈਨੂੰ ਕਹਿ ਦਿੱਤਾ, ਔਰ ਬਲੌਗ ਦੇ ਵਿੱਚ ਫੜਾਉਂਗਾ ਤੈਨੂੰ ਪਰਸ ਮੈਂ।
ਆ ਗਈ ਆਪਾਂ ਭੈਣ ਭਾਈ।
ਹੈਂ ਤੇਰੇ
ਦੋ ਤਾਂ ਪਰਸਾਂ
ਭਾਜੀ ਨੇ
ਉਹ ਚੱਲ ਦੇ ਦੀ, ਕਿਤੇ ਨਹੀਂ ਤੇਰਾ ਫਰਕ ਪੈਣ ਲੱਗਿਆ ਤੈਨੂੰ।
ਨਾ
ਕਿਸੇ ਦਾ ਮਾਣ ਤਾਣ ਵੀ ਰੱਖ ਲਈਦਾ ਹੁੰਦਾ, ਉਹੀ ਕਹਦੇ ਝੂਠੇ ਮੂੰਹੇ ਕਹਦੇ ਵੀ ਹਾਂ ਨਾ ਲੈ ਤੈਂ ਲੈ ਕੇ ਦੇਣਾ, ਉਹਦਾ ਘਰ ਵਾਲਾ ਲੈ ਕੇ ਦੇਊਗਾ।
ਨਾ ਮੈਂ ਲੈ ਲੈ ਦਿੰਦੀ ਆ ਨਾ। ਨਾ ਕੋਈ ਨਾ, ਨਣਦ ਨੇ ਇਹਦੀ ਜਾਨ
ਉਹ ਖੋਹਦੇ ਬਹੁਤ ਹੈ ਹੁਣ।
ਹਾਂ ਹਾਂ ਇੱਥਾ
ਇਹਨੇ ਸਿਰੇ ਹੀ ਲਾਤਾ।
ਆ ਚੋਰੀ ਬਹੁਤ ਹੈ ਹੁਣ, ਪੈਸੇ ਦੋ।
ਆਈ ਚਾਰ ਕੁ ਦਿਨ, ਚਾਰ ਮਹੀਨੇ ਪਿੰਦਰ ਨਾਲ ਜਦ ਤੱਕ ਤਾਂ ਪਰਸ ਲੈ ਕੇ ਘੁੰਮੂਗੀ।
ਹਾਂ, ਨਹੀਂ ਤਾਂ ਪਰਸ ਨਹੀਂ ਤੇ ਬੈਠਾ।
ਅੱਜ ਇਹਨੇ ਮੈਨੂੰ ਲੱਗਦਾ ਸਿਰੇ ਨਹੀਂ ਪਾਇਆ।
ਬਾਇਆ ਫਿਰ ਬਾਇਆ ਮੈਂ।
ਬਾਇਆ ਵਾ ਤਾਂ ਹੈਗਾ ਯਾਰ। ਹੁਣ ਗੱਡੀ ਦੇ ਵਿੱਚ ਨਾ ਜਦ ਤੁਸੀਂ ਬਹਿਣਾ, ਆਏ ਹਾਏ ਹਾਏ, ਇੰਨੀ ਠੰਡੀ ਹੋਈ ਵੀ ਨਾ ਗੱਡੀ, ਓਹੋ ਤੁਸੀਂ ਕਹਿਣਾ ਬੱਲੇ ਉਹ ਸ਼ਿਮਲਾ ਹੀ ਬਣਾਤਾ ਅੱਜ ਦਾ।
ਹਾਂ, ਪਰ ਤੁਸੀਂ ਗੱਡੀ ਸਟਾਰਟ ਕਰ ਲਓ ਸ਼ਿਮਲੇ।
ਲਾਈਟ ਮੈਂ ਕਹਿੰਦਾ ਜੇ ਆ ਜਾਵੇ ਆਪਾਂ ਪਾਣੀ ਮਾਰ ਲਈਏ ਮੂਹਰੇ, ਏਸੀ ਨੇ ਛੇਤੀ ਠੰਡੀ ਕਰ ਦੇਣੀ ਗੱਡੀ।
ਉਹ ਕਰੋ, ਡੱਬਾ ਚੱਕ ਲੈਂਦੇ ਬਹੁਤੇ
ਹਾਂ, ਨਾਲੇ ਤੁਸੀਂ ਉੱਧਰ ਉੱਧਰ ਤੇ ਆਉਂਦੇ ਆਉਂਦੇ ਮੱਥਾ ਟੇਕ ਕੇ ਆਉਂਗੇ।
ਪਰ ਰਹਿਣ ਦੇ।
ਵਾਹਿਗੁਰੂ ਸੱਚਾ ਪਾਤਸ਼ਾਹ। ਮਿਲਦੇ ਜੀ ਫੇਰ ਤੁਹਾਨੂੰ ਹਟ ਕੇ। ਹਾਂ ਪੁੱਤ, ਠੀਕ ਹੈ ਫਿਰ, ਠੀਕ ਹੈ।
ਆਹ ਤਾਂ ਦੇਖ ਕਿਹੜਾ ਕਰਾਂ ਲੈਣਾ। ਆਹ ਦੇਖ,
ਨਹੀਂ ਜਿਹੜਾ ਤੂੰ ਹੱਥ 'ਚ ਚੱਕਿਆ ਵਾ ਤਾਂ।
ਆਹ ਤਾਂ ਆਪਾਂ ਨੇ ਦੇਣਾ ਹੈ। ਇਹ ਜਿਹੜਾ ਬਣਵਾਇਆ ਤਾਂ ਪਿੰਦਰੇ ਵੀ ਜ਼ਿਆਦਾ ਆਪਾਂ ਨੇ, ਇਹਦੇ ਆਇਆ
ਅੱਛਾ ਅੱਛਾ। ਹੂੰ
ਵੀ ਪੈ ਨੀਲੇ ਦਾ ਢੱਕਣ ਇਹਦੇ ਵਿੱਚ ਚੁੱਕਿਆ।
ਨਹੀਂ।
ਆਹ ਤਾਂ ਸੋਹਣਾ ਹੈਵੀ ਆ,
ਮੈਂ ਕਹਿੰਦੀ ਹੈਵੀ ਜੇ ਬਣਵਾ ਦਾਂ ਫਿਰ ਸੁੱਕ ਆਉਣਾ ਨਹੀਂ ਇਹ ਤਾਂ ਨਾਪ ਬੜਾ ਲਿਆ ਕਿ ਬਣੂਗਾ ਹੀ।
ਸਾਈਜ਼ ਬੜਾ ਚਾਹੀਦਾ
ਨਹੀਂ, ਇਹ ਤਾਂ ਬਹੁਤ ਅੱਛਾ ਇਹ ਨਾਲ ਵੀ ਤਾਂ ਚੱਕ
ਐ ਜਿਹਾ ਚਾਹੀਦਾ ਹੈਵੀ।
ਇਹਨਾਂ 'ਚ ਦੇਖ।
ਭਾਜੀ ਇਹ ਟੁੱਟਣਾ ਨਹੀਂ ਹੈਗਾ ਇਹ ਜਿਹਾ। ਇਹੋ
ਹਾਂ ਹੈਵੀ ਆ,
ਤੁਹਾਡਾ
ਜਿਹਾ ਚਾਹੀਦਾ।
ਪਰ ਵਜਨ ਵੀ ਇਹਦਾ ਪਾਈਆ ਹੋਣਾ,
ਸਾਈਜ਼ ਹੁੰਦਾ ਜੀ ਸਾਈਜ਼ ਇਹਦੇ ਵਿੱਚ
ਸਾਈ ਨਹੀਂ ਹੋਣਾ, ਉਹ ਬੜਾ ਚਾਹੀਦਾ ਤੋਂ।
ਪਾਈਆ ਦਾ ਹੋਣਾ ਇਹ।
ਉੱਪਰ ਉਹ ਪੀਲੇ ਢੱਕਣ ਵਾਲਾ ਦੇਖ।
ਆਹ ਦੇਖ ਤਾਂ
ਤੇ ਦੇਖਦਾ ਸੁਰਿੰਦਰ ਦੱਸੀ ਇਹਦਾ ਕਿੰਨਾ ਵਜਨ ਹੋਣਾ ਟੋਟਲ ਵਜਨ ਦੇਖੀ।
ਇਹ ਵੀ ਨਹੀਂ ਆਉਂਦਾ। ਤੇਰਾ ਤਾਂ ਸਾਈਜ਼ ਬਣੂਗਾ ਹੀ, ਬਣੂਗਾ ਹੀ ਤੇਰਾ ਸਾਈਜ਼ ਤਾਂ ਮੈਨੂੰ ਲੱਗਦਾ।
ਹਾਂ
ਪਾਪਾ ਦਾ ਆਪਣਾ।
ਗਾਹਾਂ ਇਹਨਾਂ ਨੂੰ ਪਤਾ ਹੋਣਾ ਜੱਜਮੈਂਟ ਭਾਰੀ ਉਹ ਬਣਵਾਉਣਾ ਇਹਨੇ।
ਆ ਜੀ ਕਰ ਲੈ ਦੇ ਪਹਿਲਾਂ ਦੇਖੋ ਤੁਸੀਂ ਇਹਦੇ ਵਿੱਚ ਕੋਈ ਆਉਂਦਾ ਆ ਪਹਿਲੇ ਨੰਬਰ ਵਾਲਾ ਆਉਂਦਾ।
ਹੂੰ ਆਉਣਾ ਹੀ ਨਹੀਂ ਸਾਈਜ਼ ਜਿਹੜੀ ਉਹ ਮੰਗਦਾ ਉਹ ਤੇ ਤਾਂ ਆਉਂਦਾ ਉਹ। ਰੀਤ
ਇਹ ਚਾਹੀਦਾ ਮੈਨੂੰ ਬੜਾ।
ਇਹ ਚ ਚਾਹੀਦਾ
ਹਾਂ,
ਬਣਾਵਟ ਤਾਂ ਇਹਦੀ ਵੀ ਵਧੀਆ ਹਨਾ ਜੀ।
ਉਹ ਵੀ ਨਹੀਂ ਪੈਣਾ ਉਹਦੇ ਹੱਥ 'ਚ, ਹੱਥ ਭਾਰਾ।
ਬਣਵਾਏ ਹੋਣਾ ਤੈਨੂੰ ਜਾਂ ਦੇਖ ਲੈਂਦੇ ਆ ਇਹਨੂੰ।
ਹਲੋ ਭਾਈ।
ਉਹਨਾਂ ਬਸ ਵੀਰੇ ਇਹ ਚਾਹੀਦਾ ਜੇ ਬੜਾ ਦੇ ਦੇ।
ਨਹੀਂ ਹੈ ਬੜਾ ਦੇਖ
ਜੇ ਕਹਿ ਰਿਹਾ ਜੇ ਬੜਾ ਦੇ ਦੇ।
ਬਸ ਇਹਨੂੰ ਤਾਂ ਉਹੀ ਪਸੰਦ ਆਇਆ, ਉਹਦੇ ਵਿੱਚ ਹੋਣਾ ਨਹੀਂ ਬੜਾ ਆਉਂਦਾ ਨਹੀਂ।
ਹੂੰ
ਚਲੋ ਨਾਪ ਨਾ ਮੈਂ ਥੋੜਾ ਜਿਹਾ
ਨਾਪ ਲੈ ਲਾ ਪਹਿਲਾਂ ਮੇਰੇ ਤੇ ਨਾਪ ਦਾ ਹੈਗਾ ਤਾਂ ਦੇਖੀ
ਉਹ ਬਣਾ ਕੇ ਇਹ ਜਿਹੇ
ਨਹੀਂ, ਇਹੋ ਜਿਹਾ ਬਣਾ ਦੇ।
ਸੇਮ ਇਹੋ ਜਿਹਾ ਬਣ ਜੂ।
ਕਿੰਨੇ ਚ ਬਣਨਾ?
ਆ ਵਿੱਚ ਦੋਹੇ ਕੜੇ ਦੇਖੋ ਤਾਂ ਕਿੰਨੇ ਕੁ ਪੈਸੇ ਪੈਣੇ ਆ।
ਕਿੰਨੇ ਕੀ ਆਉਂਦਾ ਜੀ?
ਹੁਣ ਚਾਂਦੀ ਕੀ ਰੇਟ ਚੱਲਦੀ ਆ?
ਆ ਦੇਖੋ ਭਾਜੀ, ਹਾਂ ਇੱਕ
ਪਾ ਪਾ ਆਊਗਾ, ਤੂੰ ਤਾਂ ਜਮੀ ਹੱਥ 'ਚ ਫਸਾ ਕੇ ਖੜ ਗਿਆ। ਇਹ ਵੀ ਇਹ ਵੀ ਨਾ ਵੀ ਕੋਈ ਹੱਥ
ਆਊ।
ਆ ਜਾਣਾ ਹੈ ਵੀ ਬਾਅਦ ਹੀ ਖੋਲਣਾ, ਬਾਅਦ ਚ ਤੇ ਹੈ ਜੀ ਉਹ ਨੋਬਤ ਪੈ ਜਾਵੇ ਮੈਨੂੰ,
ਤੇ ਖੁੱਲਣਾ
ਆ ਆ ਆ ਇਹ ਬਤਾ ਦਿੱਤਾ ਹੋਇਆ।
ਠੀਕ ਨੀ? ਤੇ ਮੈਨੂੰ ਹੈ ਜੀ ਨੋਬਤ ਪੈ ਜਾਵੇ ਖੋਲਣ ਨੂੰ।
ਆ ਬੜਾ ਉਹਦੇ ਨਾਲ ਤੇ ਆ ਪੈ ਜਾਣਾ।
ਆਹ
ਇਹ ਆ ਠੀਕ ਹੈ ਬਿੰਦਰ, ਤੇ ਤੈਨੂੰ ਉਹੀ ਪਸੰਦ ਆ
ਹਾਂ
ਉਹ ਹੈ ਵੀ ਹੈ, ਜਿਵੇਂ ਮੈਂ ਮਾਰ
ਤੇ ਉਹਦੇ ਡਿਜ਼ਾਈਨ ਹੈਗਾ
ਫਿਰ ਉਹੀ ਪਸੰਦ ਆ।
ਹਾਂ, ਮਾਰਨਾ ਕਿਹਦੇ ਤਾਂ ਤੇ ਕਿਹੜੀਆਂ ਗੱਲਾਂ ਕਰਦਾ ਤੂੰ?
ਉਹ ਮੈਂ ਉੱਤੇ ਗਈਆਂ ਦਾ ਕੰਮ ਕਰਦਾ, ਮਾਰਨਾ ਪੈ ਜਾਣਾ।
ਕੜੇ ਨਾਲ ਤਾਂ ਗਏ ਕੁੱਟਣੀਆਂ ਉੱਤੇ ਹੁਣ।
ਇਹ ਸੋਲਾਂ ਸੌ ਸੋਲਾਂ ਤੋਲੇ ਦਾ।
ਕਿੰਨੇ ਦਾ? ਸੋਲੇ ਤੋਲੇ ਦਾ ਕਿੰਨੇ ਕੁ ਦਾ ਬਣ ਜੂ ਇਹ?
ਉਹਨਾਂ ਵਿੱਚ ਤੇ ਉਹ ਕੱਟ ਵੱਢ ਕਰਨ ਦੇ।
ਹਾਂ,
ਉਹ ਤਾਂ ਨਵਾਂ ਹੀ ਆ, ਉਹਨੂੰ ਤਾਂ ਤੁਸੀਂ ਪੂਰੇ ਰੇਟ ਪਰੇ ਰੱਖ ਲਿਓ ਹੁਣ।
ਹਾਂ, ਕੋਈ
ਹਾਂ, ਉਹਨੂੰ ਨਾ ਕਿਤੇ ਦੂਏ ਦੂਜੇ ਚ ਪਾ ਦਿਓ ਵੀ ਧੋਣਾ ਹੋਣਾ ਫਲਾਣਾ ਕਰਨਾ।
ਕੁਛ ਨਹੀਂ।
ਉਹ ਤਾਂ ਇਹਨੇ ਹੱਥ ਨੂੰ ਵੀ ਨਹੀਂ ਲਾਇਆ, ਬਸ ਪਿਆ ਹੀ ਤਾਂ ਪਰਸ।
ਇਹਨਾਂ ਦਾ ਇਹਨਾਂ ਦੇ ਕ- ਪਤਾ ਹੀ ਲੱਗ ਜਾਂਦਾ ਪਾਏ ਨਾ ਪਾਏ ਦਾ ਤਾਂ ਇਹਨਾਂ ਕੋਲ ਤੇ ਗਿਆ ਹੋਇਆ।
ਇਹ ਕੀ ਕਰੀ ਜਾਂਦੀ ਆ?
ਇਹਨੇ ਕੀ ਕਰਨਾ?
ਤੰਗ ਬਹੁਤ ਕਰਦੀ ਅੱਜ।
ਇਹ ਹੋ ਗਈ ਸੱਤ ਸੌ ਸੱਠ ਦੇ ਚੱਲੂਗੀ ਬਾਰਾਂ ਚਾਰ ਸੌ ਸੱਠ ਕਿੰਨੀ ਆਉਂਦੀ ਸੀ ਰਹਿਣਾ?
ਚੱਲ ਹੋਤਾ ਹੈ।
ਜੇ ਤਾਂ ਇੰਨੀ ਵਜਨ ਕਰਨਾ ਫਿਰ ਤਾਂ ਦਸ ਹਜ਼ਾਰ ਦੀ ਪੈਣੀ।
ਇਹਦੇ ਚ ਹੋਰ
ਉਹਦੇ ਵਿੱਚ ਦਸ ਹਜ਼ਾਰ ਹੋਰ ਪਊਗਾ।
ਦੂਸਰਾ ਤੁਹਾਨੂੰ ਵਾਪਸ ਕਰ ਦਾਂਗੀ।
ਜੇ ਭਾਰੀ ਇੰਨੀ ਕਰਨਾ, ਜੇ ਭਾਰੀ ਘੱਟ ਕਰਨਾ,
ਹੁਣ ਦੇਖ ਲੈ ਤੈਨੂੰ
ਮੈਂ ਚੰਗੀ ਤਰ੍ਹਾਂ ਫਿੱਟ ਕਰਕੇ ਦਊਂਗਾ।
ਮੰਨ ਲਓ ਆਹੀ ਲੈਣੀ ਆਪਾਂ।
ਹੂੰ
ਉਹ ਮੈਂ ਤੁਹਾਨੂੰ ਪਹੁੰਚਾ ਦਿੰਦੀ ਹਾਂ।
ਉਹ ਤਾਂ ਕੋਈ ਚੱਕਰ ਨਹੀਂ, ਘਰੇ ਨਾ ਫਿਟਿੰਗ ਨਹੀਂ ਆਉਂਦੀ, ਮੈਂ ਦੱਸ
ਸਿਆਣਾ ਇਹਨੂੰ ਕਹਿੰਦੇ ਸਿਆਣਪ।
ਹਾਂ, ਨਹੀਂ ਨਹੀਂ, ਠੀਕ।
ਇਹਦੇ ਵਿੱਚੋਂ ਬਾਰਾਂ ਸੌ ਰੁਪਏ ਤੁਹਾਡਾ ਬਚਦਾ।
ਆਹੀ ਲੈ ਲਾ ਬਿੰਦਰ ਫਿਰ,
ਇਹਦੇ ਚ ਤਾਂ ਬਚਦਾ
ਇਹ ਤੇ ਥੋੜਾ ਜਿਹਾ ਹੈਵੀ ਹੈਗਾ, ਥੋੜਾ ਥੋੜਾ ਜਿਹਾ ਹੀ।
ਇਹਦੇ ਚ।
ਬਣਾ ਦਿੰਦੇ ਆ, ਇਹਦੇ ਨਾਲ ਦਾ ਹੀ ਬਣਾ ਦਿੰਦੇ ਆ, ਆਹੀ ਡੀ- ਆਹੀ ਡਿਜ਼ਾਈਨ ਹੋ ਜਾਊਗਾ
ਹਾਂ
ਹਾਂ
ਤੇ ਇੰਨੇ ਕੁ ਤੋਲੇ ਦਾ ਬਣਾਉਣਾ, ਹਜ਼ਾਰ ਦੋ ਹਜ਼ਾਰ ਪਾ ਦਿੰਦੇ ਆ
ਇੰਨੇ ਤੋਲੇ ਦਾ ਬਣਾ ਦੋ।
ਹਾਂ, ਚੱਲ ਇੰਨਾ ਕੁ ਪਾ ਲਈ
ਆਓ ਜੀ, ਜਿਹੜਾ ਬਾਰਾਂ ਸੌ ਤੁਸੀਂ ਸਾਨੂੰ ਦੇਣਾ ਉਹ ਵਿੱਚ ਪਾ ਕੇ ਉਨੇ ਕੁ ਦਾ ਪਾ ਦੋ।
ਨਾ ਵੀ ਆਪਾਂ ਦੋ ਕੁ ਹਜ਼ਾਰ ਹੋਰ ਪਾ ਲਾਂਗੇ
ਹਾਂ
ਆ ਚੱਲ ਦੋ ਹਜ਼ਾਰ ਪੈ ਜੂ, ਚੱਲ ਸੁੱਖ
ਬਸ। ਚੱਲ ਹਾਂ,
ਇੰਨਾ ਕੁ ਤਾਂ ਪਾ ਲਾਂਗੇ। ਪਰਸੋਂ ਦੇ ਦਾਂਗੇ ਜੀ ਫਿਰ ਤੁਹਾਨੂੰ।
ਤਾਂ ਹੁਣ ਉਹ-
ਤਾਂ ਕੁਛ ਚਾਹੀਦਾ।
ਫੇਰ ਹੁਣ ਬਾਂਹ ਖਾਲੀ ਆ।
ਹਾਂ ਤਾਂ ਉਹ ਵੀ ਵਢਵਾਤਾ।
ਤੇ ਤਾਂ ਦੇਖ ਲਓ ਜੀ, ਆਹ ਲੋਟ ਆਉਂਦਾ, ਕੋਈ ਐਡਾ ਫਰਕ ਤਾਂ ਹੈ ਨਹੀਂ ਕੋਈ, ਮਜ਼ਬੂਤ ਹੈ ਵੀ ਕੜਾ,
ਹਾਂ,
ਮਜ਼ਬੂਤ ਐ ਤਾਂ ਬਿੰਦਰ।
ਐਨ ਪੂਰਾ ਮਜ਼ਬੂਤ ਹੈ ਜੀ।
ਉਹ ਥੋੜੇ ਦੇਣ ਲੱਗੇ ਫਿਰ ਚੰਗੀ ਤਰ੍ਹਾਂ।
ਨਹੀਂ ਨਹੀਂ, ਕੋਈ ਗੱਲ ਨਹੀਂ।
ਡਿਜ਼ਾਈਨ ਨਹੀਂ ਵਧੀਆ ਲੱਗਿਆ ਨਾ।
ਹੋਰ ਦੇਖ ਲੈ ਡਿਜ਼ਾਈਨ ਤਾਂ।
ਡਿਜ਼ਾਈਨ ਉਹ ਵਧੀਆ ਡਿਜ਼ਾਈਨ ਇੱਧਰ ਤੇ ਹੋਰ ਦੇਖ ਲੈ, ਇਹਦੇ ਚ ਬੜਿਆ ਚ ਹੈਗਾ ਪਿਆ ਸਾਇਜ਼।
ਦੇਖ ਲਓ। ਅਸਲ 'ਚ ਨਾ ਨਾਪ ਆਮ ਨਾਲੋਂ ਇੱਕ ਨੰਬਰ ਬੜਾ ਇਹਨਾਂ ਦਾ, ਉਹਦਾ ਫਰਕ ਪੈਂਦਾ।
ਹਾਂਜੀ ਹਾਂ,
ਚੁੱਪੇ ਨਹੀਂ ਕਰਦੀ।
ਵਾਹਿਗੁਰੂ ਸਤਿਨਾਮ।
ਨਹੀਂ ਫਿਰ ਭਾਰੀ ਤਾਂ ਕਰਨਾ ਹੀ ਪੈਣਾ। ਕੋਈ ਨਹੀਂ, ਕੱਲ੍ਹ ਨੂੰ ਦੇ ਦਾਂਗੇ ਜੀ ਸਵੇਰੇ, ਐਡਾ ਕੰਮ
ਭਾਰੀ ਹੋਣਾ।
ਕੱਲ ਕੱਲ ਤੂੰ ਜਸ ਕਰਨ ਵਾਲਾ ਕੇ ਲਈ ਜੀ
ਕੱਲ੍ਹ ਨੂੰ ਸਵੇਰੇ ਦੇ
ਹਾਂ ਹਾਂ,
ਸਵੇਰੇ ਇਸੇ ਟਾਈਮ ਦੇ ਦਾਂਗੇ ਤੁਹਾਨੂੰ।
ਬਨਾਵਟ, ਚਾਹੇ ਉਹ ਜੀ ਬਣਵਾ ਲਾ ਚਾਹੇ ਉਹ ਜੀ।
ਆਹੀ ਡਿਜ਼ਾਈਨ ਕਰਾਂਗੇ,
ਹਾਂ
ਆਈ ਡਿਜ਼ਾਈਨ ਚਾਹੀਦਾ ਮੈਨੂੰ।
ਠੀਕ ਹੈ ਜੀ। ਹਾਂ,
ਤਾਂ ਇਹਦੇ ਚ ਕੁਛ ਸਤਨਾਮ ਵਾਹਿਗੁਰੂ ਰੰਧਾਵਾ ਜੇ ਕੁਛ ਲਿਖਾਉਣਾ ਉਹ ਵੀ ਲਿਖ ਦੇਣਗੇ, ਜੇ ਪਲੇਨੇ ਰੱਖਣਾ।
ਨਹੀਂ ਨਹੀਂ ਨਹੀਂ, ਪਲੇਨ ਹੀ ਰੱਖਣਾ, ਨਾਰਮਲ ਆ, ਠੀਕ ਨੀ?
ਨੂੰ ਤਾਂ ਸੋਹਣਾ ਫਿਰ ਇਦਾਂ ਦਿਖਾ ਦੂੰ।
ਫਿਰ ਨਾਰਮਲ ਆ।
ਉੱਦਾਂ ਕੀ ਰੇਟ ਆ ਚਾਂਦੀ ਦਾ ਜੀ ਅੱਜ ਦਾ?
ਹਾਂ,
ਚੌਦਾਂ ਸੌ ਰੁਪਏ ਤੋਲਾ।
ਚੌਦਾਂ ਸੌ ਰੁਪਏ ਤੋਲਾ।
ਬਹੁਤ ਸ਼ੌਕ ਹੈ ਇਹਨੂੰ ਥੋੜੀ ਲੱਗਣਾ, ਫਿਰ ਬਹੁਤ ਲੱਗਣਾ ਐ ਜੇ ਬਣਾਉਣਾ।
ਨਾਪ ਉਹੀ ਆ ਫਿਰ ਜਿਹੜਾ ਤੁਹਾਨੂੰ ਪਹਿਲਾਂ ਚੈੱਕ ਕਰਿਆ।
ਨਾਪ ਤੁਹਾਡੇ ਕੋਲ ਹੁਣ ਪਤਾ ਹੀ, ਤੁਸੀਂ ਨੋਟ ਕਰ ਲਿਓ ਆਪਣਾ।
ਆਪ ਆ ਗਿਆ ਜੀ।
ਹਾਂ, ਜੇ ਉਹਨੂੰ ਥੋੜ੍ਹਾ ਬਹੁਤਾ ਟਾਈਟ ਢਿੱਲਾ ਕਰਾਉਣਾ ਹੁਣ ਤੇਰੇ ਕੋਲ ਆਪਸ਼ਨ ਹੈਗਾ।
ਨਹੀਂ ਨਹੀਂ ਨਹੀਂ, ਉਹ ਤਾਂ ਨਾਰਮਲ ਆ ਭਾਜੀ, ਮੈਨੂੰ ਉਹੀ ਚਾਹੀਦਾ।
ਹਾਂ,
ਕਿਵੇਂ ਮੈਂ ਛੋਟਾ ਛੋਟਾ
ਤੂੰ ਕਿਆ ਲੱਗੀ ਕਰਨ ਨੂੰ ਬਈ?
ਉਹ ਚੈਨ ਘੰਟੇ ਤੱਕ ਮਿਲ ਜੂ ਹੈ।
ਸੌ ਰੁਪਏ ਦੀ
ਠੀਕ ਹੈ।
ਔਰ ਫਿਰ ਰਿੰਗ ਵਿੱਚ ਪਾ।
ਠੀਕ ਹੈ ਜੀ, ਮਿਲਦੇ ਆ ਫਿਰ ਤਾਂ। ਪਹੁੰਚ ਗਏ ਜੀ ਘਰ।
ਹਿੰਮਤ ਦਵਾ ਲਿਆ ਇਹਨੂੰ, ਕੜੇ ਕੁੜੇ ਦੇ ਆਈਏ ਇਹਦੇ।
ਹਲੋ, ਜੂਸ ਆ
ਪਿੰਦਰਾ ਗੱਡੀ 'ਚ ਰੱਖ ਕੇ ਆ ਬੈਗ।
ਚੱਕੋ ਸਮਾਨ, ਛੇਤੀ ਕਰੋ।
ਆਹ ਤਾਂ ਛੋਟੀ ਤਾਂ ਮੈਂ ਚੱਕ ਲਿਆਉਂਗੀ। ਆ ਡੈਡੀ ਨੂੰ ਦੇ ਟੌਫੀਆਂ।
ਬਥੇਰੀ ਸੇਵਾ ਕਰ ਲਈ ਮੈਂ ਤੁਹਾਡੀ, ਚਲੋ ਜਾਣ ਦੋ ਉਹਨੂੰ।
ਉਹ ਕਾਫੀ ਇੱਕ ਤੇਰੀ ਉਹ ਪਈ ਆ, ਉਹਨੂੰ ਚੱਕ ਕੇ ਉੱਧਰ ਰੱਖ ਲਈ ਰਸੋਈ 'ਚ ਕਾਫੀ।
ਹੈ ਕਿਆ? ਆਹ
ਉਹ ਬਥੇਰੀ ਸੇਵਾ ਕਰ ਲਈ ਇਹਨਾਂ ਦੀ, ਚੱਲ ਚੱਲੀਏ, ਸਿੱਧੀ ਹੋ ਕੇ ਘਰ ਨੂੰ ਤੁਰ ਪਾ।
ਲੋ ਆ ਜੋ ਬਾਈ ਆ ਰੋਜ਼ ਦਿਖਾਈ ਜਾਂਦਾ ਤੈਨੂੰ।
ਚੱਲ ਚੱਲ ਚੱਲ, ਵਾਧੂ ਸੇਵਾ ਹੋ ਲਈ ਇਹਨਾਂ ਦੀ।
ਇੱਧਰ ਆ ਜਾ, ਇੱਥੇ ਰੱਖ ਦੇ।
ਲੋਕ ਲੋਕ ਨੂੰ ਹੱਥ ਪਾ। ਵੈਰੀ ਗੁੱਡ। ਉਹ ਮੂਹਰੇ ਰੱਖ ਦੇ। ਏ ਵੈਰੀ ਗੁੱਡ। ਚੱਲ ਖੰਡਾ ਤੇ ਕੰਗੇ ਕੁੰਗੇ ਜੇ ਮਾਰੇ ਭਗਾ ਕੇ।
ਕਹਿੰਦਾ
ਕਿੱਥੇ
ਉਹ ਪਿਆ ਥੱਲੇ ਰੀਤ ਦਾ ਹੀ ਆ।
ਚੱਕ ਰੀਤ ਦੀ ਕੰਘੀ ਬਿਨਾਂ ਨਹੀਂ ਸਰਨਾ, ਸਵੇਰੇ ਸਕੂਲ ਜਾਣਾ ਨੇ।
ਕਹਿੰਦਾ ਜਾਣਾ ਨਹੀਂ ਕਹਿੰਦਾ।
ਤੈਨੂੰ ਨਹੀਂ ਪਤਾ ਜ਼ਿੰਮੇਵਾਰੀਆਂ ਬਹੁਤ ਆ।
ਇਹ ਕਦੇ ਕਦੇ ਕੋਸ ਕਦੇ ਕੋਸ ਠੀਕ ਹੈ, ਸਾਈਡ ਤੇ ਹੋ ਜਾ।
ਅਜੇ ਉਹ ਅਜੇ ਉਹ ਤਾਂ ਤੁਰੀ ਹੈ ਨਹੀਂ। ਸਕੂਲ ਦਾ ਵਿਚਾਰੀ ਨੂੰ ਪਹਿਲੇ ਹੀ ਬੁਖਾਰ ਚੜਾਤਾ ਇਹਨੂੰ।
ਆ
ਸਕੂਲ ਜਾਣਾ ਸਵੇਰੇ ਕਿ ਨਹੀਂ? ਨਾ ਜੀ ਮਾਮਾ, ਨਾ ਜੀ, ਕਹ ਮੇਰਾ ਮਾਮਾ ਆਇਆ ਵਾ, ਪਾਣੀ ਜਾਣਾ ਹੁਣ।
ਆ ਥੋੜੇ
ਆ ਛੋਟੀ ਟੌਫੀ ਵਾਲੀ ਕਿੱਥੇ ਰੱਖਿਆ ਆ?
ਕਿਆ ਇੱਥੇ ਨੱਚ ਕੇ ਗਿਆ ਹੁਣ ਮੈਂ
ਟੌਫੀ ਵਾਲੀ
ਇੱਥੇ ਹੁਣ
ਕਿਆ ਚੀਜ਼?
ਤੂੰ ਹੀ ਲੈ ਕੇ ਗਈ ਹੁਣ।
ਮੈਂ ਕਦ ਲੈ ਕੇ ਗਈ ਆ?
ਮੈਂ ਅੱਜ ਮੈਂ ਟੋਕਰੀਆਂ ਦੀ ਆ।
ਆ ਇੱਥੇ ਪਈ ਹੋਈ ਆ।
ਆ ਦੇ ਪਈ ਤੇਰੀ, ਸਾਂਭ ਲਾ ਉਰੀ।
ਡੈਡੀ ਨੇ ਲੁਕੋ ਲਈ, ਡੈਡੀ ਨੇ ਲੁਕੋ ਲਈ।
ਚੱਲ ਡੈਡੀ। ਹਾਂ
ਓਹੋ, ਉਹਨੂੰ ਕਾਹਨੂੰ ਦਿਖਾਤੀ ਤੈਂ?
ਦੇ ਦੇ, ਨਾ ਨਾ ਖਾ ਲੂ, ਤੈਨੂੰ ਦਵਾ ਦੂੰਗੀ।
ਸਿਆਪਾ। ਪੁੱਤ ਨੰਨ ਤੈਨੂੰ ਦਵਾ ਦਿੰਦੇ, ਹੋਰ ਦਵਾ ਦੂੰਗਾ ਮੇਰਾ ਪੁੱਤ ਨਹੀਂ ਦੇ ਦੇ। ਇਹ ਤਾਂ ਬਹੁਤ ਸਿਆਣੀ ਧੀ ਹੈ,
ਚਲੋ ਮੈਂ ਮੈਂ ਵੀ ਲਿਆ ਦੂੰਗਾ।
ਕਹਿੰਦਾ ਮੈਂ ਲਿਆ ਦੂੰਗਾ।
ਉਹ ਬਹੁਤ ਸਿਆਣੀ ਧੀ ਹੈ, ਦੇ ਦੇਣਾ।
ਚੱਲ ਠੀਕ ਆ ਡੈਡੀ। ਹਾਂ ਫਿਰ, ਹਾਂ
ਚੰਗਾ ਚੰਗਾ ਲਿਆ।
ਨਹੀਂ ਰੁਕੋ ਰੁਕੋ, ਚੰਗਾ ਚੰਗਾ ਠੀਕ।
ਚੱਲ ਠੀਕ ਆ, ਧਿਆਨ ਰੱਖੀ ਆਪਣਾ, ਐ ਨਾ ਸ਼ਾਂਤ ਰਹੀਂ।
ਹੂੰ ਹੂੰ ਸ਼ਾਂਤਪੁਰ ਵੀ ਅਸੀਂ ਤਾਂ
ਹਾਂ,
ਕੱਲ ਬਹੁਤ ਉੱਚੀ ਬੋਲ ਲਿਆ।
ਜਿਹੜਾ ਤੂੰ ਉਹ ਜਿਹੜਾ ਤੂੰ ਉੱਥੇ ਗੈਂ ਵਾਲੀ ਭਾਸ਼ਾ ਨਾ ਉਰੇ ਨਾ ਬੋਲ, ਉਹ ਉਰੇ ਬੰਦੇ ਰਹਿੰਦੇ ਸਾਰੇ। ਅਰੇ ਗਿਆ ਨਹੀਂ ਹੈਗੀ।
ਡੈਡੀ ਨੂੰ ਦੇਖ, ਹੱਥ ਨੰਬਰ ਜ਼ਰੂਰ ਲਿਖਾ ਦੀ ਆਪਣਾ
ਮੈਂ ਲਿਖਾ ਦੂੰਗਾ।
ਹੈਂ ਕਾਹਦਾ
ਡੈਡੀ ਨੂੰ। ਨਾ ਮੰਨ
ਅਠਾਨਵੇਂ ਸੱਤ ਉਣਹੱਤਰ।
ਲੈ ਲਓ।
ਬਸ ਬਸ ਤੈਨੂੰ ਅੱਗੇ ਹੋਰ
ਪੈਂਤੀ ਪੈਂਤੀ ਪਝੱਤਰ। ਇੱਧਰ ਤੈਨੂੰ ਫੋਨ ਲੱਗ ਜਾਣੇ ਹੁਣ, ਜੇ ਪੂਰਾ ਨੰਬਰ ਦੇਤਾ ਤਾਂ ਤੰਗ ਹੋ ਜਾਣਾ, ਤਾਂ ਕਹਿੰਦਾ ਮੈਂ ਨੰਬਰ ਬੰਦ ਕਰਾਵਾਂ।
ਚੱਲ ਠੀਕ ਹੈ, ਧਿਆਨ ਰੱਖੀ।
ਚੰਗਾ ਚੰਗਾ।
ਮੇਰੇ ਵੀਰ ਭਾਈ ਜਿਹੜੇ ਚਾਹੁਣੇ ਵਾਲੇ ਸਾਡੇ, ਫਿਰ ਉਹ ਫੋਨ ਜਦੇ ਲੱਗ ਜਾਂਦੇ ਕਰਨ।
ਛੱਡ ਕੇ ਜਾਣ ਨੂੰ ਮੇਰਾ ਜੀ ਨਹੀਂ ਕਰਦਾ, ਊਂ ਨਾ ਕਹੀ ਵੀ ਹਾਂ ਚੱਲੀ।
ਉਹ ਚਲਿਆ ਕੋਨਾ ਨਾ।
ਠੀਕ ਆ, ਮੈਂ ਆ ਜਾ।
ਉਹ ਸ਼ਾਮਾਂ ਦੂਗਾ, ਸ਼ਾਮਾਂ ਦੂਗਾ ਚੈਨ।
ਹਾਂ ਹਾਂ, ਸ਼ਾਮ ਨੂੰ ਚਲੇ ਜਾਈਂ, ਠੀਕ ਆ।
ਠੀਕ ਹੈ, ਠੀਕ।
ਚੱਲ ਐ ਨਾ ਕਹੀ ਵੀ ਹਾਂ
ਚੰਗਾ ਚੰਗਾ।
ਨਵਾਂ ਫੋਨ ਲੈ ਲਿਆ।
ਮੈਨੂੰ ਛੱਡ ਕੇ ਚੱਲੀ ਆ,
ਜੈਸਮੀਨ ਕਰਕੇ ਜਾਣਾ ਸੀ, ਜੈਸਮੀਨ ਢਿੱਲੀ ਜੀ ਥੋੜੀ ਜਿਹੀ ਤਾਂ।
ਜੈਸਮੀਨ ਕਰਕੇ ਚੱਲੀ ਆ।
ਉਹਦਾ ਜ਼ਰੂਰੀ ਹੈ, ਜ਼ਰੂਰੀ,
ਹਾਂ
ਹਾਂ
ਉਹ ਜ਼ਰੂਰੀ
ਹਾਂ,
ਹਾਂ
ਹੈ, ਉਹ ਤਾਂ ਜਾਣਾ।
ਮੇਰੇ ਪੁੱਤ ਤੈਨੂੰ ਪਤਾ ਸਾਰੇ ਕਿਤੇ ਜ਼ਿੰਮੇਵਾਰੀਆਂ, ਛੱਡਣ ਮੇਰਾ ਜੀ ਕਰਦਾ ਨਹੀਂ ਹੈ, ਹੋ ਜਾਂਦਾ ਹੈ।
ਹਾਂ ਹਾਂ, ਚੱਲ ਠੀਕ ਆ, ਠੀਕ ਆ। ਹਾਂ ਚੱਲ।
ਚੱਲ ਸੁਰਿੰਦਰ, ਹੈਂ ਧਿਆਨ ਰੱਖੀ ਆਪਣੇ ਘਰ ਵਾਲੇ ਦਾ,
ਹਾਂ, ਆਪਣੇ ਹਾਂ ਹੈਂਡ ਪੰਪ ਦਾ ਧਿਆਨ ਰੱਖੀ ਹੁਣ।
ਠੀਕ ਹੈ, ਠੀਕ।
ਹਾਂ
ਤੇਰੇ ਭਰਾ ਛੱਡ ਕੇ ਚੱਲੇ ਆ, ਠੀਕ ਹੈ।
ਬਾਏ ਰੀਤ।
ਕੱਲ ਮੰਗਣਾ ਇਹਨੂੰ ਮੜੇ ਰੱਖੀ, ਮੜੇ ਕਾਬੂ ਜੋ ਕਰੀ।
ਹਾਂ,
ਚੱਲ ਠੀਕ ਹੈ ਹਰਵਿੰਦਰ, ਬਰਸ਼ ਚੱਕ ਲਾ ਹਨਾ, ਬਰਸ਼ ਬਰਸ਼ ਚੱਕ ਆ ਡੈਡੀ ਦੀ ਸਾਈਕਲ ਹੀ ਤੇ ਉਹ ਪਿਆ ਲਫਾਫਾ ਲੈ ਕੇ ਆ ਚੱਕ ਕੇ।
ਚਲੋ ਬੈਠੋ, ਲੋ ਵਾਹਿਗੁਰੂ ਦਾ ਨਾਮ। ਹਾਂ ਬਰਸ, ਹਾਂ ਬਰਸ ਬਰਸ। ਡੈਡੀ ਦੀ ਸਾਈਕਲ ਪਰ, ਅੱਛਾ ਉਹ ਪਿਆ ਅੰਦਰ ਵੀਲ ਚੇਅਰ ਪਰ ਲਫਾਫਾ ਪਿਆ ਰੱਖਾ। ਬਰਸ, ਸ਼ੈਂਪੂ, ਬੱਲੇ ਬੱਲੇ, ਚੱਕ ਚੱਕ ਚੱਕ।
ਅਰੇ
ਚੱਲ ਠੀਕ ਆ ਫਿਰ, ਓਕੇ।
ਚੰਗਾ ਭਾਜੀ।
ਆ ਕੱਪੜੇ ਨਹੀਂ ਲੈ ਜਾਣੇ।
ਇਹ ਇੱਥੇ ਹੀ ਸੁੱਕਣੇ ਪਾ
ਇੱਥੇ ਸੁੱਕਣੇ ਪਾ ਲਏ ਹੁਣ।
ਚੰਗਾ, ਦੋ ਹਫ਼ਤੇ ਬਾਅਦ ਫੇਰ ਆਉਣਾ।
ਆਏ ਜਾਣਾ ਭੋਗ ਪਰ, ਭੋਗ ਪਰ ਆਏ ਜਾਣਾ ਹੀ ਅਸੀਂ।
ਗਿੱਲੇ ਕੱਪੜੇ ਲੈ ਜਾਂਦੇ, ਚੰਗੀ ਨੀ ਨਾ ਲੱਗਦੀ ਮੈਂ।
ਹਾਂ ਚਲੋ, ਵਾਹਿਗੁਰੂ ਸਤਿਨਾਮ, ਸੱਚਾ ਪਾਤਸ਼ਾਹ ਸੁੱਖੇ ਰੱਖੀ।
ਆਇਆ ਕੰਮ ਕਰ। ਚੰਗਾ ਚੰਗਾ ਚੰਗਾ।
ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ।